ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਝੋਟੀ ਤਾਜੀ ਸੂਈ ਵੀ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕਾਲਾ, ਪਿੰਡ ਮਹਿਲ ਖੁਰਦ ਦਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ ਹੈ 98772 51048।
98772 51048।
51048। ਹਾਂਜੀ।
ਪਿੰਡ ਆ ਗਿਆ ਮਹਿਲ ਕਲਾਂ ਦੇ ਨਾਲ ਮਹਿਲ ਖੁਰਦ, ਜ਼ਿਲ੍ਹਾ ਬਰਨਾਲੇ ਦਾ ਪਿੰਡ ਆ ਗਿਆ ਹਨਾ।
ਹਾਂਜੀ। ਹਾਂਜੀ ਹਾਂਜੀ।
ਤੇ ਜਿਹੜੀ ਆਪਾਂ ਇਹ ਝੋਟੀ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂਈ ਹੈ?
ਇਹ ਦੂਜੇ ਸੂਏ ਸੂਈ ਹੈ ਵੀਰੇ।
ਦੂਜਾ ਸੂਆ। ਤੇ ਕਿੰਨਾ ਕੁ ਟਾਈਮ ਹੋਇਆ ਸੂਈ ਨੂੰ?
ਬਾਈ ਤੜਕੇ ਸੂਈ ਆ ਵੀਰੇ 4 ਵਜੇ, 3 3:30 ਵਜੇ ਸੂਈ।
ਠੀਕ ਠੀਕ ਹੈ, ਜੇਰ ਜਮਾ ਓਕੇ ਜੀ।
ਜੇ ਦੀ ਆਪਣੇ ਕੋਲ ਫੋਟੋ ਪਈ ਹੈ ਜੀ।
ਠੀਕ ਹੈ, ਫੋਟੋ ਖਿੱਚ ਕੇ ਰੱਖੀ ਹੋਈ ਜੇਰ ਦੀ ਹਨਾ।
ਹਾਂ ਹਾਂਜੀ।
ਠੀਕ ਹੈ, ਤੇ ਚੋ ਕੇ ਦੇਖਿਆ ਸਵੇਰੇ, ਚਵਾਈ ਚੁਈ ਕਿਵੇਂ ਨਿਕਲੀ ਆ?
ਰੂ ਮਰ ਗਿਆ ਵੀਰੇ, ਇੱਕ ਨੰਬਰ ਦੀ।
ਕਿੰਨਾ ਕੁ ਬੋਲਾ ਚੋਦਾ ਇਹਦਾ?
ਬਾਹਲਾ ਚੋਤਾ ਮੈਂ ਕਟਰੂਨੀਆਂ ਤਾਂ ਮੈਂ ਐਵੇਂ ਨਹੀਂ ਕਹਿੰਦਾ ਵੀ ਬਾਹਲਾ ਚੋਤਾ, ਕਿੱਲੋ 1.5 ਕਿੱਲੋ ਚੋ ਕੇ ਮੈਂ ਇਹਨੂੰ ਪਿਆ ਤਾ।
ਜਾਇਜ਼ ਗੱਲ ਆ, ਬਾਕੀ ਬੱਚਾ ਰਜਾਤਾ ਹਨਾ।
ਹਾਂ, ਬੱਚਾ ਰਜਾ ਤਾਂ ਐਵੇਂ ਕਹਿੰਦਾ ਵੀ ਬੈਠਾ ਨੀ ਜਾਂਦਾ, ਫਲਾਨਾ ਨਹੀਂ ਹੋਇਆ, ਬਾਹਲਾ ਚੋਤਾ, ਕੋਈ ਗੱਲ ਨਹੀਂ ਹੈਗੀ।
ਹਾਂ, ਅੰਦਾਜ਼ਾ ਲਾ ਕੇ ਚੱਲੇ ਕਿੰਨੇ ਦੁੱਧ ਵਾਲੀ ਝੋਟੀ ਆ?
ਦੁੱਧ ਦੇ ਦੂ ਝੋਟੀ 13-14 ਕਿਲੋ ਪੋਲੇ ਹੱਥ ਨਾਲ ਬਾਈ।
ਕਹਿੰਦਾ ਭਾਵ 12 ਮੰਨ ਕੇ ਲੈ ਲੈ।
ਤੇਰੀ ਮੰਨ ਕੇ ਲਵੇ ਬਾਈ।
ਠੀਕ ਹੈ, ਸੂਆ ਸੂਆ ਦੂਜਾ ਹਨਾ, ਨਾੜੂਆਂ ਨਾਲ ਚੱਬਦੇ।
ਸੂਆ ਸੂਆ, ਹਾਂ।
ਤੇ ਬੱਚਾ ਇਹਨੇ ਪਾਤਾ ਕੱਟੀ ਹਨਾ।
ਹਾਂ, ਕੱਟੀ, ਹਾਂ।
ਸੋ ਕੱਟੀ ਆ ਪਿੱਛੇ, ਜੈਡ ਬਲੈਕ ਜਮਾ।
ਜਮਾ ਜੱਟ ਦਾ।
ਸੋ ਪੂਰੀ ਨਸਲਦਾਰ ਚੰਗੀ ਜਿੰਦ ਜਾਨ ਵਾਲੀ ਸਮੀ ਬਣੀ ਵੀ ਕੱਟੀ ਹੈ ਹਨਾ।
ਹਾਂਜੀ।
ਤੇ ਧਾਰਾਂ ਧੂਰਾ ਬਿਲਕੁਲ ਓਕੇ ਆ।
ਹਾਂ, ਧਾਰਾਂ ਦੀ ਆਪਣੀ
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਚਵਾਈ ਵਗੈਰਾ ਪੂਰੀ ਓਕੇ ਆ ਜਮਾ ਹਨਾ।
ਜਮਾ ਇੱਕ ਨੰਬਰ ਆ ਬਈ, ਹੱਥ ਵੀ ਨਾ ਲੱਗਣਾ।
ਮੋਟੀ ਚਵਾਈ ਹੈ, ਕੋਈ ਔਲ ਨਹੀਂ ਕਰਦੀ, ਕੋਈ ਹੋਰ ਨਹੀਂ। ਬੱਚਾ ਲਾ ਕੇ ਆਪਾਂ ਧਾਰਾਂ ਮਾਰਦੇ, ਸੋ ਦੇਖੋ ਚਵਾਈ ਵਗੈਰਾ। ਧਾਰ ਦੇ ਦੇ ਮਾੜੀ ਧਾਰ ਦੇ। ਸੋ ਦੇਖੋ ਧਾਰ ਪੂਰਾ ਵਧੀਆ ਚੜਦੇ ਜਮਾ ਨਾ।
ਬਾਲੀ ਸੀਲ ਚ।
ਬੱਚੇ ਦੇ ਮਾਰੀ ਮਾੜਾ ਜਿਹਾ ਦੁੱਧ
ਹਾਂ, ਬੱਚਾ ਵੀ ਛੱਡ ਦੀ ਪੂਰਾ।
ਸੱਟ ਕਰਾ ਬੱਚੇ ਦੇ ਮਾੜਾ ਜਿਹਾ। ਸੋ ਵਧੀਆ ਮੰਨ ਕੇ ਚਲੋ ਵੀ ਐਨ ਓਕੇ ਆ ਚਾਰੇ ਪਾਸੋਂ। ਬੱਚਾ ਵੀ ਆਪਾਂ ਚਟਾ ਕੇ ਦਿਖਾ ਦਿੰਦੇ ਵੀਡੀਓ ਦੇ ਵਿੱਚ। ਯਾਰ ਵੀਰ ਕਹਿੰਦਾ ਸੀ ਜਾਵੜੇ ਸੀ ਉੱਥੇ।
ਹੂੰ।
ਸੋ ਦੇਖੋ ਵਧੀਆ ਬੱਚਾ ਵਗੈਰਾ ਚੜਦੇ, ਕਿਸੇ ਗੱਲ ਦੀ ਦਿੱਕਤ ਨਹੀਂ ਹਨਾ।
ਹਾਂ
ਤੇ ਵੀਰੇ ਅੰਦਾਜ਼ਾ ਲਾ ਕੇ ਚੱਲੀਏ 13 ਕਿੱਲੋ ਦੁੱਧ ਮੰਨ ਕੇ ਬੰਦਾ ਲੈ ਲੇ ਇਹਨੂੰ ਹਨਾ।
ਹਾਂ ਬਈ, ਪੋਲੇ ਹੱਥ ਨਾਲ।
ਠੀਕ ਹੈ। ਸੋ ਨਾੜਾ ਨੂੜਾ ਦੇਖੋ ਹਵਾਨੇ ਤੇ ਚੰਗੀਆਂ। ਤੇ ਰੇਟ ਇਹਦੇ ਵੇਚਣ ਵਾਲਾ ਕੀ ਰੱਖਿਆ?
ਮੁੱਲ ਤਾਂ ਬਈ ਜਿੰਨਾ ਮਰਜ਼ੀ ਕਰੀ ਚੱਲ, ਕੋਈ ਫਾਇਦਾ ਨਹੀਂਗਾ। ਇੱਕ ਪੰਜ ਮੁੱਲ ਆ, ਪੂਰੇ ਲੱਖ ਦੀ ਝੋਟੀ ਦੇ ਦਾਂਗਾ।
ਮਾਨਤਾਨ ਧੋਰੀ ਵਾਰ ਨੂੰ।
ਮਾਨ ਤਾਨ ਕਰ ਦਾਂਗੇ ਥੋੜੀ।
ਸੋ ਵੀਰੋ 13 ਕਿੱਲੋ ਦੁੱਧ ਦੇਣ ਵਾਲੀ ਝੋਟੀ ਆ, ਸੋਹਣਾ ਸਿੰਗ ਆ, ਗੋਲ ਮੁੜਿਆ ਵਾ ਵਧੀਆ, ਮਗਰ ਪਿੱਛੇ ਕੱਟੀ ਆ। ਧਾਰਾਂ ਮਾਰ ਕੇ ਦਿਖਾਤੀਆਂ, ਜੇ ਰੋਕਿਆ ਨਾੜਾਂ ਨਾਲ ਗੁੰਦੀ ਪਈ ਆ। ਦੇਖ ਕੇ ਨਾੜਾ ਕਹਿੰਦੇ 16 ਦੇ ਦੂ। ਇਹਦੀ ਮਾਂ ਉੱਥੋਂ ਆਈ ਸੀ, ਇੱਥੋਂ ਗਈ ਸੀ, ਉੱਥੇ ਗਈ ਸੀ, ਉਹ ਫਾਇਦਾ ਕੀ ਹੈ ਗੱਲਾਂ ਦਾ ਹਨਾ।
ਉਹ ਕੰਮ ਨਹੀਂ ਹੈਗਾ।
ਤੇ ਕਿਸੇ ਪਾਸਿਓਂ ਹੱਥ ਧਰਾਣੀ, ਬੈਕ ਸਾਈਡ ਤੇ ਸੂ ਤੱਕ ਲੇਵਾ ਠੋਕੀ ਫਿਰਦੀ ਆ। ਲੱਖ ਰੁਪਈਆ ਰੇਟ ਵੇਚਣ ਵਾਲਾ ਹੈਗਾ। ਤੇ ਵੀਰੇ ਝੋਟੀ ਆਪਾਂ ਲੈ ਕੇ ਆਂਦੀ ਇਹ?
ਹਾਂਜੀ, ਲੈ ਕੇ ਆਂਦੇ।
ਵਪਾਰ ਦਾ ਕੰਮ ਆ, ਲੈ ਕੇ ਆਂਦੀ ਵੀ ਆ। ਜੇ ਇਹੀ ਘਰੇਲੂ ਬੰਦੇ ਕੋਲ ਹੁੰਦੇ, ਉਹਨਾਂ ਨੇ ਤਾਂ ਮੇਰੇ ਹਿਸਾਬ ਨਾਲ ਮੰਗਿਆ ਹੋਊ 20 25 ਦਸੋਂ।
ਹਾਂਜੀ। ਹਾਂ, 20 ਮੰਗਿਆ।
ਸੋ ਘਰੇਲੂ ਬੰਦਾ ਤਾਂ ਕਿਹੜਾ ਫੱਟੇ ਚੱਕ ਦਿੰਦਾ ਮੁੱਲ ਮੰਗਣ ਵਾਲੇ, ਤੇ ਪੌੜੀਆਂ ਥੱਲੇ ਘਾੜ ਘਾੜ ਕੇ ਲਿਆਉਣੇ ਪੈਂਦੇ ਆ ਜਮਾਂ।
ਹਾਂ
ਸੋ ਵੀਰ ਆਪਾਂ ਮੱਥਾ ਮਾਰ ਲਿਆ ਸਾਰਾ ਹਨਾ।
ਹਾਂ, ਆਪਾਂ ਵਾ 19 ਮੰਗਿਆ ਜਿਹਨੇ ਜੇਲ੍ਹ ਚ ਪਾਉਣੇ ਆ। ਮੱਥਾ ਮਾਰ ਲਿਆ ਆਪਾਂ।
ਠੀਕ ਆ, ਪਸਮਾ ਪਸਮੂ ਵੀ ਵਧੀਆ ਕੱਢਿਆ ਚੰਗਾ। ਸੋ ਦੇਖੋ ਲੇਵਾ ਲੂਵਾ ਚਾਰੇ ਪਾਸੇ ਓਕੇ, ਕਿਸੇ ਪਾਸੇ ਹੱਥ ਧਰਾਣੀ।
ਜਮਾ ਇੱਕ ਨੰਬਰ।
ਤੇ ਲੱਖ ਰੁਪਏ ਦੀ ਵੀਰਗਾਂ ਝੋਟੀ ਦੇ ਦਾਂਗੇ। ਪਿੰਡ ਮਹਿਲ ਖੁਰਦ, ਜ਼ਿਲ੍ਹਾ ਆ ਗਿਆ ਬਰਨਾਲੇ ਦਾ ਪਿੰਡ।
ਹਾਂ।
ਵੀਡੀਓ ਦੇਖਣ ਲਈ ਸਭ ਦਾ ਤਹਿ।